ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਹਾਂ Gk questions on ਸ਼ਹੀਦ ਰਾਜਗੁਰੂ ਅਤੇ ਸ਼ਹੀਦ ਸੁਖਦੇਵ ਸਿੰਘ ਜੀ ਬਾਰੇ। ਪ੍ਰਸ਼ਨ ਪਹਿਲਾ, ਸ਼ਹੀਦ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਨੂੰ ਫਾਂਸੀ ਕਦੋਂ ਦਿੱਤੀ ਗਈ ਸੀ? ਉੱਨੀ ਸੌ ਇਕੱਤੀ ਵਿੱਚ। ਪ੍ਰਸ਼ਨ ਦੂਜਾ, ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਨੂੰ ਕਿਸ ਕੇਸ ਵਿੱਚ ਮੌਤ ਦੀ ਸਜ਼ਾ ਸੁਣਾਈ ਗਈ ਸੀ? ਲਾਹੌਰ ਸਾਜ਼ਿਸ਼ ਕੇਸ। ਪ੍ਰਸ਼ਨ ਤੀਜਾ, ਸੁਖਦੇਵ ਸਿੰਘ ਦਾ ਪੂਰਾ ਨਾਮ ਕੀ ਸੀ? ਸੁਖਦੇਵ ਖਾਪਰ। ਪ੍ਰਸ਼ਨ ਚੌਥਾ, ਰਾਜਗੁਰੂ ਦਾ ਪੂਰਾ ਨਾਮ ਕੀ ਸੀ? ਸ਼ਿਵਰਾਮ ਰਾਜਗੁਰੂ। ਪ੍ਰਸ਼ਨ ਪੰਜਵਾਂ, ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਕਿਸ ਜੇਲ੍ਹ ਵਿੱਚ ਫਾਂਸੀ ਦਿੱਤੀ ਗਈ ਸੀ? ਲਾਹੌਰ ਕੇਂਦਰੀ ਜੇਲ੍ਹ। ਪ੍ਰਸ਼ਨ ਛੇਵਾਂ, ਉਹਨਾਂ ਨੂੰ ਫਾਂਸੀ ਕਿਸ ਮਿਤੀ ਨੂੰ ਦਿੱਤੀ ਗਈ ਸੀ? ਤੇਈ ਮਾਰਚ ਉੱਨੀ ਸੌ ਇਕੱਤੀ ਵਿੱਚ। ਪ੍ਰਸ਼ਨ ਸੱਤਵਾਂ, ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਨੇ ਕਿਸ ਬ੍ਰਿਟਿਸ਼ ਪੁਲਿਸ ਅਧਿਕਾਰੀ ਨੂੰ ਮਾਰਿਆ ਸੀ? ਜੌਨ ਸੌਂਡਰਸ। ਪ੍ਰਸ਼ਨ ਅੱਠਵਾਂ, ਸੁਖਦੇਵ ਸਿੰਘ ਦਾ ਜਨਮ ਕਦੋਂ ਹੋਇਆ ਸੀ? ਪੰਦਰਾਂ ਮਈ ਉੱਨੀ ਸੌ ਸੱਤ ਵਿੱਚ। ਪ੍ਰਸ਼ਨ ਨੌਵਾਂ, ਰਾਜਗੁਰੂ ਦਾ ਜਨਮ ਕਿੱਥੇ ਹੋਇਆ ਸੀ? ਮਹਾਰਾਸ਼ਟਰ ਖੇੜ। ਪ੍ਰਸ਼ਨ ਦਸਵਾਂ, ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਕਿਸ ਸੰਗਠਨ ਦੇ ਮੈਂਬਰ ਸਨ? Hindustan Socialist Republican Association, H S R A. ਪ੍ਰਸ਼ਨ ਗਿਆਰ੍ਹਵਾਂ, ਸੁਖਦੇਵ ਦਾ ਜਨਮ ਕਿੱਥੇ ਹੋਇਆ ਸੀ?
ਲੁਧਿਆਣਾ, ਪੰਜਾਬ, ਭਾਰਤ। ਪ੍ਰਸ਼ਨ ਬਾਰ੍ਹਵਾਂ, ਸ਼ਹੀਦ ਦਿਵਸ ਹਰ ਸਾਲ ਕਦੋਂ ਮਨਾਇਆ ਜਾਂਦਾ ਹੈ? ਤੇਈ ਮਾਰਚ। ਪ੍ਰਸ਼ਨ ਤੇਰ੍ਹਵਾਂ, ਉਹਨਾਂ ਨੇ ਸੈਂਟਰਲ ਲੈਜਿਸਲੇਟਿਵ ਅਸੈਂਬਲੀ ਵਿੱਚ ਬੰਬ ਕਦੋਂ ਸੁੱਟਿਆ ਸੀ? ਅੱਠ ਅਪ੍ਰੈਲ ਉੱਨੀ ਸੌ ਉਨੱਤੀ ਵਿੱਚ। ਪ੍ਰਸ਼ਨ ਚੌਦ੍ਹਵਾਂ, ਫਾਂਸੀ ਸਮੇਂ ਸੁਖਦੇਵ ਦੀ ਉਮਰ ਕਿੰਨੀ ਸੀ? ਤੇਈ ਸਾਲ। ਪ੍ਰਸ਼ਨ ਪੰਦਰਵਾਂ, ਰਾਜਗੁਰੂ, ਸੁਖਦੇਵ ਅਤੇ ਭਗਤ ਸਿੰਘ ਨੂੰ ਅਕਸਰ ਕਿਹੜੇ ਨਾਮ ਨਾਲ ਯਾਦ ਕੀਤਾ ਜਾਂਦਾ ਹੈ? ਸ਼ਹੀਦ ਏ ਆਜ਼ਮ।